ਅਕਾਲ ਜੀ, ਸਵਾਗਤ ਹੈ ਮੇਰੇ ਫੇਸਬੁੱਕ ਪੇਜ ਤੇ YouTube channel ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ ਜਨਰਲ ਨੌਲੇਜ, ਕਰੰਟ ਅਫੇਅਰ ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਦੇ ਵਿੱਚ ਇੱਕ ਸ਼ਬਦ ਹੈ ਜੀ ਹੱਦ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਹੱਦ ਕਿਸ ਨੂੰ ਕਹਿੰਦੇ ਨੇ ਤੇ ਹੱਦ ਸ਼ਬਦ ਤੋਂ ਕਿਹੜੇ-ਕਿਹੜੇ ਸ਼ਬਦ ਬਣੇ ਨੇ ਉਸ ਬਾਰੇ ਜਾਣਕਾਰੀ ਦਾਂਗੀ। ਹੱਦ ਹੱਦ ਮੂਲ ਰੂਪ ਵਿੱਚ ਅਰਬੀ ਭਾਸ਼ਾ ਦਾ ਸ਼ਬਦ ਹੈ। ਕਿਸ ਭਾਸ਼ਾ ਦਾ? ਅਰਬੀ ਭਾਸ਼ਾ ਦਾ। ਹੱਦ ਦਾ ਅਰਥ ਹੈ ਕਿਨਾਰਾ, ਸੀਮਾ, ਬੰਨਾ, ਸਿਰਾ ਆਦਿ। ਹੱਦ ਦਾ ਭਾਵ ਅਰਥ ਰੋਕਣਾ ਜਾਂ ਸੀਮਿਤ ਕਰਨਾ ਹੈ। ਇਸੇ ਆਧਾਰ ਤੇ ਹੀ ਪੰਜਾਬੀ ਵਿੱਚ ਬਹੁਤ ਸਾਰੇ ਮੁਹਾਵਰੇ ਪ੍ਰਚਲਿਤ ਹਨ, ਜਿਵੇਂ ਹੱਦ ਹੋਣਾ, ਹੱਦ ਕਰਨੀ, ਹੱਦੋਂ ਬਾਹਰ ਹੋਣਾ ਆਦਿ। ਪੰਜਾਬੀ ਵਿੱਚ ਹੱਦ ਤੇ ਬਹੁਤ ਸਾਰੇ ਮੁਹਾਵਰੇ ਪ੍ਰਚਲਿਤ ਹਨ। ਹੱਦ ਸ਼ਬਦ ਤੋਂ ਹੀ ਸਰਹੱਦ ਬਣਿਆ ਹੈ। ਸਰਹੱਦ ਸ਼ਬਦ ਆਮ ਤੌਰ ਤੇ ਦੋ ਦੇਸ਼ਾਂ ਵਿਚਕਾਰ ਖਿੱਚੀ ਗਈ ਲਕੀਰ ਨੂੰ ਕਿਹਾ ਜਾਂਦਾ ਹੈ। ਸਰਹੱਦ ਦੋ ਦੇਸ਼ਾਂ ਦੇ ਵਿਚਕਾਰ ਖਿੱਚੀ ਗਈ ਲਕੀਰ ਜਾਂ ਜਿਹਨੂੰ ਬਾਉਂਡਰੀ ਲਾਈਨ ਕਹਿੰਦੇ ਨੇ, ਉਸ ਨੂੰ ਕਿਹਾ ਜਾਂਦਾ ਹੈ। ਹੱਦ ਸ਼ਬਦ ਤੋਂ ਅੱਗੇ ਹਦੂਦ ਸ਼ਬਦ ਬਣਦਾ ਹੈ। ਹਦੂਦ ਸ਼ਬਦ ਹੱਦ ਸ਼ਬਦ ਦਾ ਬਹੁਵਚਨ ਹੈ। ਹੱਦ ਤੋਂ ਹੀ ਹੱਦਬੰਦੀ ਸ਼ਬਦ ਬਣਿਆ ਤੇ ਹੱਦਬੰਦੀ ਸ਼ਬਦ ਦਾ ਅਰਥ ਹੈ ਹੱਦਾਂ ਮੁਕੱਰਰ ਕਰਨੀਆਂ, ਹੱਦਾਂ ਜਾਂ ਕਿਨਾਰਾ ਮੁਕੱਰਰ ਕਰਨਾ। ਪੰਜਾਬੀ ਦੀ ਪ੍ਰਸਿੱਧ ਕਵਿੱਤਰੀ ਅੰਮ੍ਰਿਤਾ ਪ੍ਰੀਤਮ ਵੀ ਆਪਣੀ ਇੱਕ ਕਵਿਤਾ ਵਿੱਚ ਹੱਦ ਸ਼ਬਦ ਦਾ ਖੂਬਸੂਰਤ ਪ੍ਰਯੋਗ ਕਰਦੀ ਹੈ। ਅੰਮ੍ਰਿਤਾ ਪ੍ਰੀਤਮ ਆਪਣੀ ਇੱਕ ਕਵਿਤਾ ਵਿੱਚ ਹੱਦ ਸ਼ਬਦ ਦਾ ਪ੍ਰਯੋਗ ਕਰਦੇ ਹੋਏ ਲਿਖਦੇ ਹਨ: ਹੱਦਾਂ ਦੀਵਾਰਾਂ ਦੂਰੀਆਂ ਤੇ ਹੱਕ ਨਹੀਂ ਕੁਝ ਕੂਣ ਦਾ। ਹੱਦਾਂ ਦੀਵਾਰਾਂ ਦੂਰੀਆਂ ਤੇ ਹੱਦ ਨਹੀਂ ਕੁਝ ਕੂਣ ਦਾ, ਢੂੰਡਦੀ ਹੈ ਜ਼ਿੰਦਗੀ ਬਸ ਇੱਕ ਬਹਾਨਾ ਜਿਊਣ ਦਾ। ਢੂੰਡਦੀ ਹੈ ਜ਼ਿੰਦਗੀ ਬਸ ਇੱਕ ਬਹਾਨਾ ਜਿਊਣ ਦਾ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਹੱਦ ਸ਼ਬਦ ਤੋਂ ਕੀ ਭਾਵ ਹੈ ਤੇ ਹੱਦ ਸ਼ਬਦ ਕਿਸ ਭਾਸ਼ਾ ਤੋਂ ਲਿਆ ਗਿਆ ਹੈ, ਇਸ ਬਾਰੇ ਜਾਣਕਾਰੀ ਦਿੱਤੀ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ ਪੇਜ ਪੰਜਾਬੀ ਵਾਲੇ ਭੈਣ ਜੀ ਨੂੰ ਲਾਈਕ, ਫੋਲੋ ਅਤੇ ਸ਼ੇਅਰ ਸ਼ੇਅਰ ਜ਼ਰੂਰ ਕਰੋ ਜੀ। ਇਸ ਤੋਂ ਇਲਾਵਾ YouTube ਤੇ ਮੇਰਾ ਇੱਕ ਚੈਨਲ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ, ਜਿਸ ਤੇ ਮੈਂ ਤੁਹਾਨੂੰ ਜਨਰਲ ਨੌਲੇਜ, ਕਰੰਟ ਅਫੇਅਰ ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।